ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਥੀਓ, ਤੁਸੀਂ ਦੇਖ ਰਹੇ ਹੋ ਕਈ ਦਿਨਾਂ ਤੋਂ ਵੀਡੀਓ ਚੱਲ ਰਹੀ ਹੈ ਕਿ ਇੱਕ ਪਹਾੜੀ ਇਲਾਕਿਆਂ ਵਿੱਚ ਘੁੰਮਣ ਗਿਆ ਪੂਰੇ ਦਾ ਪੂਰਾ ਪਰਿਵਾਰ ਨਦੀ ਵਿੱਚ ਰੁੜ ਗਿਆ। ਉਹ ਕਿਉਂਕਿ ਪਹਾੜੀ ਇਲਾਕਿਆਂ 'ਚ ਵੀ ਪੰਜਾਬ 'ਚ ਗਰਮੀ ਪੈਂਦੀ ਆ। ਗਰਮੀ ਕਿਉਂ ਪੈਂਦੀ ਆ? ਕਿ ਅਸੀਂ ਰੁੱਖ ਨਹੀਂ ਲਵਾਉਂਦੇ, ਅਸੀਂ ਰੁੱਖ ਕੱਟੀ ਜਾ ਰਹੇ ਹਾਂ, ਅਸੀਂ ਰੁੱਖ ਸਾ- ਅੱਗ ਲਗਾ ਲਗਾ ਕੇ ਸਾੜੀ ਜਾ ਰਹੇ ਹਾਂ। ਆ ਦੇਖੋ ਪਹਾੜਾਂ ਦੇ ਵਿੱਚ ਕਿੰਨੇ ਰੁੱਖ ਨੇ, ਨਦੀਆਂ ਵਹਿ ਰਹੀਆਂ ਨੇ ਤੇ ਪਹਾੜੀ ਇਲਾਕਿਆਂ 'ਚ ਘੁੰਮਣ ਜਾਂਦੇ ਹਾਂ। ਪਹਾੜੀ ਇਲਾਕਿਆਂ ਦਾ, ਨਦੀਆਂ ਦਾ ਸਾਨੂੰ ਕੋਈ ਹਿਸਾਬ ਨਹੀਂ ਹੁੰਦਾ, ਕਿਉਂਕਿ ਘੁੰਮਣ ਜਾਣ ਲਈ ਅਸੀਂ ਇੱਕ ਅੱਧੀ ਵਾਰ ਜਾਂਦੇ ਹਾਂ। ਪਹਾੜੀ ਲੋਕਾਂ ਤੋਂ ਉਹਨਾਂ ਦਾ ਪਤਾ ਹੁੰਦਾ ਵੀ ਇਹ ਕਿੰਨੀਆਂ ਕੁ ਡੂੰਘੀਆਂ ਨੇ। ਇੱਧਰ ਹੋਰ ਜੋ ਘੁੰਮਣ ਜਾਂਦੇ ਨੇ ਉਹਨਾਂ ਨੂੰ ਬਿਲਕੁਲ ਨਹੀਂ ਪਤਾ ਹੁੰਦਾ। ਇਹ ਪਰਿਵਾਰ ਪੂਰੇ ਦਾ ਪੂਰਾ ਨਦੀ ਵਿੱਚ ਰੁੜ ਗਿਆ ਪਾਣੀ ਦੇ ਤੇਜ਼ ਵਹਾਅ ਵਿੱਚ। ਪਹਿਲਾਂ ਪਾਣੀ ਘੱਟ ਸੀ, ਇੱਕ ਲੱਖ 'ਤੇ ਆ ਗਿਆ। ਪਰਿਵਾਰ ਨੇ ਮਰਦੇ ਹੋਏ ਇੱਕ ਇਕਜੁੱਟਤਾ ਦਿਖਾਈ ਆ। ਪਰਿਵਾਰ ਇੱਕ ਦੂਜੇ ਨੂੰ ਫੜ ਕੇ, ਘੁੱਟ ਕੇ, ਜੱਫੀਆਂ ਪਾ ਕੇ ਖੜਾ ਰਿਹਾ ਤੇ ਕਾਫੀ ਸੰਘਰਸ਼ ਕੀਤਾ। ਲੋਕ ਨੇੜੇ ਖੜੇ ਤਮਾਸ਼ਬੀਨ ਵੀ ਜਾਂ ਉਹਨਾਂ ਦੀ ਵੀ ਹਿੰਮਤ ਨਹੀਂ ਪਈ ਇੱਥੇ ਵੀ ਅਸੀਂ ਉਹਨਾਂ ਨੂੰ ਬਚਾ ਸਕੀਏ। ਉਹਨਾਂ ਨੇ ਸਟੀਆਂ ਵਗੈਰਾ ਤੋੜੀਆਂ, ਦੇਖ ਰਹੇ ਹੋ ਕਿਵੇਂ ਦਰਖਤਾਂ ਦੀ ਤੋੜੀਆਂ, ਦਰਖਤਾਂ ਨੇ ਹੀ ਸਾਨੂੰ ਦਿੱਤਾ। ਜੇ ਇਹਨਾਂ ਦੇ ਵਿੱਚ ਸਰਦਾਰ ਹੁੰਦੇ ਨਾ, ਸਰਦਾਰ ਪੱਗਾਂ ਵਾਲੇ, ਇਹ ਸ਼ਾਇਦ ਇਹ ਪਰਿਵਾਰ ਪੱਗਾਂ ਵਾਲਿਆਂ ਨੇ, ਸਰਦਾਰਾਂ ਨੇ ਬਚਾ ਲੈਣਾ ਸੀ। ਆਪਣੀਆਂ ਪੱਗਾਂ ਬੰਨ੍ਹ ਕੇ ਇੱਕ ਦੂਜੇ ਨਾਲ ਲੜ ਸਿੱਟ ਦੇਣੇ ਸੀ, ਉਹ ਪਰਿਵਾਰ ਦੇ ਵਿੱਚ ਬਚ ਸਕਦਾ ਸੀ ਇਹ। ਇਸ ਕਰਕੇ ਸਾਨੂੰ ਤੁਹਾਨੂੰ ਬੇਨਤੀ ਹੈ ਕਿ ਪਹਾੜੀ ਇਲਾਕਿਆਂ ਦੇ ਵਿੱਚ ਮੀਂਹਾਂ ਵਿੱਚ ਘੁੰਮਣ ਨਾ ਜਾਓ ਤੇ ਘੁੰਮਣ ਬਿਲਕੁਲ ਵੀ ਪਹਾੜੀ ਇਲਾਕਿਆਂ ਵਿੱਚ ਨਾ ਜਾਓ ਮੀਂਹਾਂ ਦੇ ਵਿੱਚ, ਸਾਉਣ ਭਾਦੋਂ ਦੇ ਮਹੀਨੇ ਵਿੱਚ। ਤੇ ਇਸ ਨੂੰ ਘੁੰਮਣ ਜਾਣ ਦੀ ਬਜਾਏ ਪੰਜਾਬ ਨੂੰ ਹੀ ਰੁੱਖ ਲਗਾ ਕੇ ਪਹਾੜੀ ਇਲਾਕਿਆਂ ਵਾਲਾ ਵਧੀਆ ਬਣਾ ਲਓ, ਇੱਧਰ ਹੀ ਘੁੰਮੋ, ਤਾਂ ਕਿ ਜਿੰਨੇ ਪੈਸੇ ਤੁਸੀਂ ਘੁੰਮਣ ਫਿਰਨ 'ਤੇ ਬਰਬਾਦ ਕਰਦੇ ਹੋ, ਉੱਧਰ ਨਹਾਉਂਦੇ ਹੋ ਨਹਾਉਂਦੇ ਹੋ ਨਦੀਆਂ ਵਿੱਚ ਜਾ ਕੇ ਤੇ ਇੱਕ ਦੂਜੇ ਦੇ ਤਮਾਸ਼ਬੀਨ ਬਣ- ਬਣਦੇ ਹੋ। ਇੱਧਰ ਹੀ ਰੁੱਖ ਵਧੀਆ ਬਣਾ ਲਓ ਮੌਸਮ, ਇੱਧਰ ਹੀ ਬ- ਹਿਮਾਚਲ ਤੋਂ ਪਹਾੜੀ ਇਲਾਕਿਆਂ ਤੋਂ ਵਧੀਆ ਮੌਸਮ ਬਣ ਜੂਗਾ ਜੇ ਤੁਸੀਂ ਰੁੱਖ ਲਵਾਓ। ਰੁੱਖ ਲਗਾਉਣ ਤਾਂ ਘਰੇ ਅਸੀਂ ਫਰਸ਼ ਲਾ ਲਏ, ਪੱਥਰ ਲਾ ਲਏ, ਵਧੀਆ ਤੋਂ ਵਧੀਆ, ਰੁੱਖ ਲਗਾ ਨਹੀਂ ਰਹੇ। ਜਿਹੜੀਆਂ ਜਨਾਨੀਆਂ ਰੁੜੀਆਂ ਨੇ, ਇਹ ਕਹਿੰਦੀਆਂ ਨੇ ਜੀ ਪੱਤੇ ਖਿੜਦੇ ਨੇ, ਦਰਖਤ ਵੱਢੋ। ਆਪਣੇ ਘਰ ਤਾਂ ਇੱਕ ਨਹੀਂ ਦਰਖਤ ਰੱਖਦੇ। ਹੁਣ ਤੁਸੀਂ ਸੋਚੋ, ਪੂਰੇ ਦਾ ਪਰਿਵਾਰ ਪੂਰਾ ਰੁੜ ਗਿਆ, ਇਹਦਾ ਦੋਸ਼ੀ ਕੌਣ ਆ?